ਪੰਜਾਬ ਪੁਲਿਸ ਵੱਲੋਂ ਸੰਪਰਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਦੇ ਤਹਿਤ ਅੱਜ ਬਟਾਰਾ ਚ ਐਸਐਸਪੀ ਬਟਾਰਾ ਤੇ ਹੋਰਨਾਂ ਪੁਲਿਸ ਅਧਿਕਾਰੀਆਂ ਵੱਲੋਂ ਅੱਜ ਬਟਾਰਾ ਵਾਸੀਆਂ ਨਾਲ ਅਹਿਮ ਮੀਟਿੰਗ ਕੀਤੀ ਗਈ ਹੈ ਇਸ ਮੀਟਿੰਗ ਚ ਸ਼ਹਿਰ ਤੇ ਨੇੜਲੇ ਪਿੰਡ ਦੇ ਮੋਹਤੱਬਰ ਵਿਅਕਤੀ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਸਨਦਕਾਰਾ ਬੁੱਧੀਜੀਵੀ ਵਰਗ ਸਮੇਤ ਵੱਡੀ ਗਿਣਤੀ ਚ ਲੋਕਾਂ ਨੇ ਸ਼ਿਰਕਤ ਕੀਤੀ ਇਸ ਮੌਕੇ ਗੱਲ ਕਰਦੀ ਐਸਐਸਪੀ ਸੁਹੇਲ ਕਾਸਿਮੀਰ ਨੇ ਕਿਹਾ ਉਹਨਾਂ ਵੱਲੋਂ ਪਹਿਲਾਂ ਵੀ ਪੁਲਿਸ ਪਬਲਿਕ ਮੀਟ ਕੀਤੀ ਗਈ ਸੀ ਆਜ ਸੰਪਰਕ ਮੁਹਿੰਮ ਤਹਿਤ ਮੀਟਿੰਗ ਕੀਤੀ ਗਈ ਹੈ ਐਸਐਸਬੀ ਬਟਾਲਾ ਨੇ ਕਿਹਾ ਮੀਟਿੰਗ ਕਰਨ ਦਾ ਮੁੱਖ ਮਕਸਦ ਇਹ ਹੈ ਕਿ ਪੁਲਿਸ ਤੇ ਲੋਕਾਂ 'ਚ ਵਧੀਆ ਤਾਲਮੇਲ ਬਣਿਆ ਰਹੇ ਤੇ ਜ਼ਮੀਨੀ ਪੱਧਰ 'ਤੇ ਮੁਸ਼ਕਿਲਾਂ ਸੁਣ ਕੇ ਉਹਨਾਂ ਨੂੰ ਹੱਲ ਕੀਤਾ ਜਾ ਸਕੇ ਉਹਨਾਂ ਨੇ ਕਿਹਾ ਕਿ ਪੁਲਿਸ ਜ਼ਿਲ੍ਹਾ ਬਟਾਲਾ 'ਚ ਪੁਲਿਸ ਤੇ ਲੋਕਾਂ ਦੇ ਵਿਚਕਾਰ ਤਾਲਮੇਲ ਹੋਣਾ ਜ਼ਰੂਰੀ ਹੈ ਤੇ ਇਸ ਮੰਚਾ ਨਾਲ ਮੀਟਿੰਗ ਕਰਕੇ ਕੀਮਤੀ ਸੁਝਾਅ ਲਗਾਏ ਗਏ ਨੇ ਉਹਨਾਂ ਨੇ ਕਿਹਾ ਕਿ ਅਜਿਹੀਆਂ ਮੀਟਿੰਗਸ ਪੁਲਿਸ ਜ਼ਿਲ੍ਹਾ ਬਟਾਲਾ ਦੀਆਂ ਸਾਰੀਆਂ ਸਬ-ਡਿਵੀਜ਼ਨ ਚਿਕ ਕੀਤੀਆਂ ਜਾਣਗੀਆਂ ਇਸ ਮੌਕੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਪ੍ਰਤੀਨਿਧੀਆਂ ਤੇ ਲੋਕਾਂ ਨੇ ਐਸਐਸਪੀ ਦੇ ਧਿਆਨ ਚੁੱਕ ਵੱਖ-ਵੱਖ ਮੁੱਦੇ ਲਿਆਂਦੇ ਤੇ ਕੀਮਤੀ ਸੁਝਾਅ ਵੀ ਦਿੱਤੇ ਮੀਟਿੰਗ 'ਚ ਹਾਜ਼ਰੀਨ ਵੱਲੋਂ ਬਟਾਲਾ ਸ਼ਹਿਰ 'ਚ ਟ੍ਰੈਫਿਕ ਦੀ ਸਮੱਸਿਆ ਚਾਈਨਾ ਡੋਰ ਦੀ ਵਿਕਰੀ ਚੋਰੀ ਤੇ ਲੁੱਟਣ ਦੀਆਂ ਘਟਨਾਵਾਂ ਏਜੰਟਸ ਨਸ਼ੇ ਸਕੂਲਾਂ ਤੇ ਕਾਲਜਿਸ 'ਚ ਛੁੱਟੀ ਸਮੇਂ ਅਬਾਰਾ ਕਰਦੀ ਕਰਨ ਵਾਲਿਆਂ ਵਿਰੁੱਧ ਕਾਰਵਾਈ ਕਰਨ ਬੁਲੇਟ ਤੇ ਪਟਾਕੇ ਮਾਰਨੇ ਵਾਲੇ ਵਿਰੁੱਧ ਕਾਰਵਾਈ ਕਰਨ ਸਮੇਤ ਵੱਖ-ਵੱਖ ਮੁੱਦੇ ਸਾਹਮਣੇ ਧਿਆਨ ਚ ਲਿਆਂਦੇ ਗਏ ਨੇ ਪੰਜਾਬ ਪੁਲਿਸ ਨੇ ਸ਼ੂਬੇ ਵਰਦੇ ਵਿੱਚ ਲੋਕਾਂ ਦੇ ਨਾਲ ਜੁੜਨ ਲਈ ਅਸੀਂ ਸੰਪਰਕ ਪ੍ਰੋਗਰਾਮ ਨੂੰ ਇਨੀਸ਼ੀਏਟ ਕਰਤਾ ਤਾਂ ਇਹਦੇ ਵਿੱਚ ਇੱਕ ਮਹੀਨੇ ਦਾ ਅਸੀਂ ਪ੍ਰੋਗਰਾਮ ਉਲੀਕਿਆ ਹੈਗਾ ਇਹਦੇ ਵਿੱਚ ਸਬਡਿਵੀਜ਼ਨਲ ਲੈਵਲ ਤੇ ਜਿਹੜੇ ਸਾਡੇ ਜੀਓ ਸਾਹਿਬਾਨ ਹੈ ਐਸ ਐਚਓ ਸਾਹਿਬਾਨ ਹੈ ਤਾਂ ਉਹਨਾਂ ਨੂੰ ਇਹ ਤਕੀਰ ਕੀਤੀ ਗਈ ਹੈ ਕਿ ਤੁਸੀਂ ਲੋਕਾਂ ਦੇ ਨਾਲ ਮੀਟਿੰਗਸ ਕਰੋ ਤਾਂ ਮੀਟਿੰਗਸ ਦਾ ਮਕਸਦ ਇਹ ਹੈ ਇੱਕ ਜਿਹੜੇ ਮਸਲੇ ਹੈ ਡਰੱਗਸ ਹੈਗਾ ਜਾਂ ਸਟਰੀਟ ਕਰਾਈਮ ਹੈ ਉਸ ਚੀਜ਼ ਨੂੰ ਡਿਸਕਸ ਕੀਤਾ ਜਾਵੇ ਜਿਹੜੇ ਲੋਕਾਂ ਦੇ ਕੁਝ ਕੁ ਫੀਡਬੈਕ ਜਾਂ ਸੁਜੈਸ਼ਨਸ ਹੈਗੀਆਂ ਉਹ ਆਪਾਂ ਨੋਟ ਕਰ ਰਹੇ ਨੇ ਉਹਨੂੰ ਇੰਕੋਰਪੋਰੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਐਂਡ ਜਿਹੜਾ ਇੱਕ ਪਰਸੀਵਡ ਗੈਪ ਹੈ ਉਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਾਂ ਉਸ ਗੈਪ ਨੂੰ ਕਟ ਕਰੀਏ ਤਾਂ ਉਸੀ ਸਿਲਸਿਲੇ ਦੇ ਵਿੱਚ ਅੱਜ ਇਹ ਪਹਿਲੀ ਮੀਟਿੰਗ ਇਥੇ ਪਟਾਲੇ ਸੀਗੀ ਅੱਜ ਮੈਂ ਪਹਿਲਾਂ ਵੀ 22 ਅਗਸਤ ਨੂੰ ਇੱਥੇ ਇੱਕ ਲੋਕ ਮਿਲਣੀ ਮੀਟਿੰਗ ਕੀਤੀ ਸੀ ਉਦੋਂ ਵੀ ਸਹਿਯੋਗ ਸੀਗਾ ਸਜੈਸ਼ਨਸ ਆਈਐਸਸੀ ਦੀਆਂ ਲੋਕਾਂ ਵੱਲੋਂ ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਇੰਪਲੀਮੈਂਟ ਕਰਨ ਦੀ ਚੰਗਾ ਅੱਜ ਵੀ ਫੀਡਬੈਕ ਮਿਲਿਆ ਤਾਂ ਹੁਣ ਅੱਜ ਕਾਫੀ ਸਾਨੂੰ ਨਵਾਂ ਫੀਡਬੈਕ ਕੁਝ ਸਜੈਸ਼ਨਸ ਮਿਲੇ ਹੈਗੇ ਨੇ ਤਾਂ ਮੇਰੀ ਇਹੀ ਕੋਸ਼ਿਸ਼ ਹੋ ਗਈ ਮੇਰੇ ਟੀਮ ਦੀ ਇਹੀ ਕੋਸ਼ਿਸ਼ ਹੋ ਗਈ ਕਿ ਉਹਨਾਂ ਸਾਰੇ ਸਜੈਸ਼ਨਸ ਨੂੰ ਆਪਾਂ ਇੰਪਲੀਮੈਂਟ ਕਰਕੇ ਇੱਕ ਬੈਟਰ ਪੁਲਿਸਿੰਗ ਦਾ ਇੱਕ ਮਾਡਲ ਆਪਾਂ ਪਟਾਲੀ ਨੇ ਦਿੱਤਾ ਨਹੀਂ ਹੁਣ ਜਿਹੜੇ ਬੰਦੇ ਆ ਨੇ ਸਾਰਿਆਂ ਨੇ ਹੀ ਸਹਿਯੋਗ ਦਿੱਤਾ ਤਾਂ ਉਹ ਕੋਈ ਗੱਲ ਨਹੀਂ ਹੈ ਇਵਨ ਮੈਂ ਡਰੱਗਸ ਲਈ ਇੱਕ ਹੈਲਪਲਾਈਨ ਨੰਬਰ ਵੀ ਇਥੇ ਸਾਰਿਆਂ ਦੇ ਨਾਲ ਸ਼ੇਅਰ ਕੀਤਾ ਉਹਦੇ ਵਿੱਚ ਜਿਸ ਸ਼ਖਸ ਨੇ ਵੀ ਇਨਫੋਰਮੇਸ਼ਨ ਦੇਣੀ ਹੈ ਉਹਦੀ ਆਈਡੈਂਟੀਟੀ ਗੁਪਤ ਰੱਖੀ ਜਾਊਗੀ ਐਂਡ ਸਾਡੇ ਵੱਲੋਂ ਪੂਰਾ ਇਹ ਪ੍ਰੋਸਾ ਹੈ कि जेडी भी ਤੁਹਾਡੇ ਵੱਲੋਂ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ ਉਹਦੇ ਵਿੱਚ ਹਰ ਇੱਕ ਬੰਦੇ ਦੀ ਜਿਹੜੀ شناخت ਹੈ ਉਹ ਆਪਾਂ ਗੁਪਤ ਰੱਖਾਂਗੇ। ਆ اچھا ਇਨੀਸ਼ੀਏਟਿਵ ਹੈ। ਪਿਛਲੇ ਕੁਝ ਟਾਈਮ ਤੋਂ ਦੇਖਣੇ ਜਦੋਂ ਦੀ ਐਸਐਸਪੀ ਸਾਹਿਬ ਆਏ ਨੇ ਕਾਫੀ ਅچھے ਪ੍ਰਾਲੇ ਜਿਹੜੇ ਪੰਜਾਬ ਪੁਲਿਸ ਵੱਲੋਂ ਹੋ ਰਹੇ ਨੇ। ਪਹਿਲਾਂ ਇਹਨਾਂ ਨੇ ਮੋਬਾਈਲਸ ਫੜੇ ਪਬਲਿਕ ਨੂੰ ਵਾਪਸ ਦਿੱਤੇ ਸਨੇਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਆਈਆਂ ਧੋਇਆ। ਹੁਣ ਅੱਜ ਹੀ ਦੁਬਾਰਾ ਇੱਥੇ ਆਏ ਆ ਸੈਕੰਡ ਮੀਟਿੰਗ ਹੈ। ਅਹੀ ਮੁਸ਼ਕਲਾਂ ਐਸਐਸਪੀ ਸਾਹਿਬ ਨੂੰ ਦੱਸੀਆਂ। ਉਹਨਾਂ ਨੇ ਆਸ਼ਾਸ਼ੰਗ ਵੀ ਦਿੱਤਾ ਕਿ ਇਹਨਾਂ ਦੇ ਗੌਰ ਕਰਾਂਗੇ ਤਾਂ ਮੈਂ ਆਪਣੇ ਵੱਲੋਂ ਦਿੱਤਾ ਹੈ ਕਿ ਇੱਕ ਅਗਲੇ ਦਿਨਾਂ 'ਚ ਲੋਹੜੀ ਦਾ ਤਿਉਹਾਰ ਆ ਰਿਹਾ ਜੀ ਉੱਚ ਪਲਾਸਟਿਕ ਡੋਰ ਜਿਹੜੀ ਹੈ ਸਭ ਤੋਂ ਵੱਡਾ ਮੁੱਦਾ ਬਟਾਲੇ ਵਾਸਤੇ ਕਿਉਂਕਿ ਉਹਨਾਂ ਨਾਲ ਕਈ ਚੀਜ਼ਾਂ ਦਾ ਦਿੱਕਤ ਹੈ ਜੀ ਪਬਲਿਕ ਨੂੰ ਆਂਦੀ ਹੈ ਬੱਚਿਆਂ ਦੇ ਗਲੇ ਵੱਢੇ ਜਾਂਦੇ ਵੇਖੋ ਨੁਕਸਾਨ ਉਸ ਬੰਦੇ ਦਾ ਹੁੰਦਾ ਜਿਹਦਾ ਬੱਚਾ ਮਰ ਜਾਂਦਾ ਮੇਰੇ ਤਾਂ ਦੇ ਵਾਸਤੇ ਇੱਕ ਐਨਜਾਇਮੈਂਟ ਦਾ ਜ਼ਰੀਆ ਵਾ ਪਰ ਜਿਹਦਾ ਬੱਚੇ ਦੀ ਜਾਨ ਚਲੀ ਜਾਂਦੀ ਜਾਂ ਪੰਛੀ ਦਾ ਗਲਾ ਵੱਢਿਆ ਜਾਂਦਾ ਵਾ ਪਤਾ ਸਿਰਫ ਉਹਨੂੰ ਹੀ ਪਰਿਵਾਰ ਨੂੰ ਲੱਗਦਾ ਮੈਸੇਜ ਵੀ ਸਾਹਮਣੂ ਕਈ ਇਲਾਕਿਆਂ ਦੇ ਨਾਮ ਦੱਸੇ ਨੇ कि जेकर एसएसबी साहब ਹੋਰ ਵੀ ਚੀਜ਼ਾਂ ਹਟ ਕੋ ਚਾਹੁੰਦੇ ਨੇ ਅਸੀਂ ਉਹਨਾਂ ਨਾਲ ਸ਼ੇਅਰ ਕਰਾਂਗੇ ਪਰ ਇਸ ਗੱਟੂ ਤੇ ਜਿਹੜਾ ਬਾ ਉਹ ਰੋਕ ਲਗਾਨੀ ਚਾਹੀਦੀ ਹੈ ਕਿਉਂਕਿ ਅੱਜ ਦੀ ਡੇਟ ਤੇ ਬੜਾ इजीली ਇਹ ਲੈਣਾ ਇਹਨੂੰ ਜਿੱਥੋਂ ਮਰਜੀ ਜਾਓ 300 350 ਰੁਪਏ ਦਾ ਆਰਾਮ ਨਾ ਮਿਲ ਰਿਹਾ ਦੇਖੋ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ ਕੋਈ ਵੀ ਮਸਲਾ ਹੱਲ ਨਹੀਂ ਹੋ ਸਕਦਾ ਕੋਈ ਵੀ ਪ੍ਰੋਬਲਮ ਦਾ ਹੱਲ ਨਹੀਂ ਹੈਗਾ ਜੇ ਪਬਲਿਕ ਸਾਥ ਨਹੀਂ ਦਿੰਦੀ ਜੇ ਪਬਲਿਕ ਸਾਥ ਦਿੰਦੀ ਹੈ ਪੁਲਿਸ ਤੁਹਾਡੀ ਮਦਦ ਕਰਦੀ ਹੈ ਔਰ ਪੁਲਿਸ ਚ ਦੀ ਮਦਦ ਕਰ ਰਹੀ ਹੈ ਦੇਖੋ ਜਿਹੜੀ ਲੋਕਾਂ ਦੀ ਝਾਕਾ ਸੀ ਨਾ ਲੋਕਾਂ ਦਾ ਮਿਲਨ ਦਾ ਕਿ ਉਹ ਅਫਸਰ ਮਿਲਦਾ ਨਹੀਂ ਉਹ ਝਾਕਾ ਖਤਮ ਹੁੰਦਾ ਹੈ ਦੇਖੋ ਐਸਐਸਪੀ ਜਿਹੜਾ ਹੈ ਆਈਪੀਐਸ ਅਫਸਰ ਜਿਹੜਾ ਹੈ ਬੜੀ ਉਹਦੇ ਕੋਲ ਉਰ ਜਿਵੇਂ ਹੁੰਦੇ ਨੇ ਉਰ ਜਿਵੇਂ ਹੁੰਦਿਆਂ ਹੋਿਆਂ ਵੀ ਉਹਨਾਂ ਨੇ ਲਗਭਗ ਬੁੱਧਿਵਾਰੇ ਜਿਹੜੀ ਪਬਲਿਕ ਮੀਟਿੰਗ ਕੀਤੀ ਹੈ ਮੈਂ ਕਹਿੰਦਾ ਕਿ ਇਹ ਕਾਫਲੇ ਤਾਰੀਫ ਹੈ ਉਹ ਮਸਲੇ ਹੱਲ ਵੀ ਹੋਏ ਨੇ ਹੱਲ ਕਰ ਰਹੇ ਨੇ